ਜੀ ਸਾਰਿਆਂ ਨੂੰ ਬਹੁਤ ਤੁਹਾਡਾ ਧੰਨਵਾਦ, ਤੁਸੀਂ ਸਾਡੀ ਪਿਛਲੀ ਵੀਡੀਓ ਨੂੰ ਇੰਨਾ ਕੁ ਮਾਣ ਦਿੱਤਾ, ਮਾਣ ਕੀ ਦਿੱਤਾ, ਆਰਡਰ ਦਿੱਤਾ। ਆਰਡਰ ਵਧੀਆ ਆਏ ਨੇ, ਵਧੀਆ ਸੈਟਿੰਗ ਹੋ ਗਈ। ਸੋ ਤੁਹਾਨੂੰ ਹੁਣ ਆਈਟਮਾਂ ਇਦਾਂ ਦੀਆਂ ਆਉਣਗੀਆਂ, ਕਿਸੇ ਤੋਂ ਰੇਟ ਕੰਪੀਟ ਨਹੀਂ ਹੋਣਾ। ਹਾਂ, ਸਾਡੀ ਵੀਡੀਓ ਪਾਏ ਤੋਂ ਬਾਅਦ ਅਗਲਾ ਬਾਜ਼ਾਰਾਂ 'ਚ ਫਿਰੇ, ਉਹਦੇ ਨਾਲ ਦਾ ਮਾਲ ਲੱਭਦਾ ਫਿਰੇ, ਉਹ ਸਾਨੂੰ ਕੋਈ ਮਤਲਬ ਨਹੀਂ ਹੈਗਾ। ਜਿਹੜੀ ਚੀਜ਼ ਤੁਹਾਨੂੰ ਭੇਜਤੀ, ਕੋਈ ਵੀ ਬੰਦਾ ਕਵੇ। ਹੁਣ ਤੁਹਾਡੇ ਵਾਸਤੇ ਅਸੀਂ ਡੀਲ ਲੈ ਕੇ ਆਏ ਆ। ਆਹ ਦੇਖੋ, ਪਿਊਮਾ ਰੇਸ 6 ਦਾ 7000 MRP ਵਾਲਾ ਮਾਲ ਹੈ। ਆ ਲਓ, ਠੀਕ ਹੈ। ਪੰਜ ਇਹਦੇ ਮਾਡਲ ਆਉਂਦੇ ਨੇ, ਸਭ ਤੋਂ ਵੱਧ ਮਾਡਲ ਵਿਕਦਾ। ਜਿਹੜੇ ਪਹਿਲਾਂ ਰੇਟ ਵੇਚੇ ਨੇ ਬਾਈ ਬਣਿਆ, ਉਹ ਰੇਟ ਅਸੀਂ ਹੋਰ ਬਲਕ 'ਚ ਖਰੀਦਿਆ। ਤੁਸੀਂ ਉਹ ਚੀਜ਼ ਦਾ ਗੁੱਸਾ ਨਾ ਕਰਿਓ। ਤੁਹਾਨੂੰ ਰੇਟ ਅਸੀਂ ਇਹਦਾ 7000 MRP ਦਾ ਕਰਤਾ ਸਿਰਫ 1000 ਰੁਪਏ ਦੀ ਰੇਂਜ ਦੇ ਵਿੱਚ। ਆ ਲਓ, ਸਿਰਫ 1000 ਰੁਪਏ ਦੀ ਰੇਂਜ ਦੇ ਵਿੱਚ ਤੁਹਾਨੂੰ ਸ਼ੂਜ਼ ਕਰਤਾ। ਜਦ ਤੱਕ ਮਾਲ ਆ ਉਦੋਂ ਤੱਕ ਆਰਡਰ ਆ। ਜ਼ਿਆਦਾਤਰ ਅਸੀਂ ਇੱਕ ਤੋਂ ਵੱਧ, ਦੋ ਤੋਂ ਵੱਧ ਆਰਡਰ ਨਹੀਂ ਲਵਾਂਗੇ, ਇੱਕ ਜੋੜਾ ਜਾਂ ਦੋ ਜੋੜੇ ਹੀ ਵੇਚਾਂਗੇ। 1000 ਰੁਪਏ ਨੈਟ ਰੇਟ ਕਰਤਾ। ਸੋ 3 ਤੋਂ 4 ਦਿਨ ਚ ਸ਼ਿਪਿੰਗ। ਮਾਡਲ ਮੈਂ ਤੁਹਾਨੂੰ ਚੈੱਕ ਕਰਾ ਦਿੰਦਾ। 4 ਮਹੀਨੇ ਦੀ ਇਹਦੀ ਗਾਰੰਟੀ ਆ। ਸਿਰਫ 1000 ਰੁਪਏ ਦੀ ਰੇਂਜ ਦੇ ਵਿੱਚ। ਸੋਲ ਤੁਸੀਂ ਚੈੱਕ ਕਰ ਲਓ, ਠੀਕ ਆ। 1000 ਰੁਪਏ ਦੀ ਰੇਂਜ ਦੇ ਵਿੱਚ ਮਿਲੂਗਾ। ਇਸ ਤੋਂ ਵੀ ਅਗਲੀ ਡੀਲ ਹੈ, ਇਹ 'ਚ ਦੋ ਨੰਬਰ ਆ, ਨੰਬਰਾਂ ਦਾ ਖਿਆਲ ਰੱਖਿਓ। ਜਿਹੜੇ ਨੰਬਰ ਮੈਂ ਵੀਡੀਓ ਦੇ ਵਿੱਚ ਦਿੰਨਾ ਹੁੰਨਾ, ਉਹਦੀ ਮੇਰੀ 6 ਮਹੀਨੇ ਤੱਕ ਪੈਸਿਆਂ ਦੀ ਗਾਰੰਟੀ ਹੈ। ਜੇ ਕੋਈ ਤੁਹਾਨੂੰ ਨੰਬਰ ਮੇਰੇ ਕਮੈਂਟ 'ਚ ਦਿੰਦਾ ਆ ਕੇ, ਮੇਰੀ ਉਹਦੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ। ਆਹ ਬੂਟ ਚੈੱਕ ਕਰੋ, 1000 ਰੁਪਏ ਦੀ ਰੇਂਜ ਇੱਕ ਮਾਡਲ। ਰੈੱਡ ਵੀ 1000 ਦਾ ਕਰਤਾ, 1500 ਰੁਪਏ ਦਾ ਸੀ। ਆ ਲਓ, ਹੁਣ ਸਾਡੀ ਫੈਕਟਰੀ ਨਾਲ ਸਿੱਧੀ ਇਹਨਾਂ ਨਾਲ ਡੀਲ ਹੋਈ ਆ। ਆਹ ਰੇਟ ਹੋਣਗੇ ਔਰ ਸਾਡੇ ਫਿਕਸ ਰੇਟ ਹੋਣਗੇ। ਕਿਸੇ ਵੀ ਆਊਟਲੈਟ 'ਚ ਜਾਓਗੇ, ਬਾਈ ਬਣੇ ਆਹ ਗੱਲ ਨਾ ਕਰਿਓ ਮੇਰੇ ਲਈ ਕੀ ਰੇਟ ਹੈ, ਤੇਰੇ ਲਈ ਕੀ ਰੇਟ ਹੈ। ਸਾਰਿਆਂ ਲਈ ਇੱਕ ਰੇਟ ਹੈ। ਹਾਂ, ਉਹ ਮਾਣ ਨਾ ਕਿਸੇ ਨੇ ਘੱਟ ਦੇ ਜਾਣੇ, ਉਹ ਅਸੀਂ ਬਾਅਦ 'ਚੋਂ ਆਪੇ ਗੂਗਲ ਪੇ ਕਰਾ ਲਾਂਗੇ। ਇਸ ਤੋਂ ਬਾਅਦ ਮਾਲ ਆ ਗਿਆ ਦਹੀਂ ਡੱਬੇ ਉਹ ਦੇ ਵੀਰੇ, NXG ਆ ਤਾਂ ਆਹੀ ਆ। ਹੁਣ NXG brand ਹੈਗਾ। ਆ ਲਓ, ਲਿਆਓ। ਹੁਣ ਆਹ ਵੀਡੀਓ ਪਾ ਲਵੇ ਕੋਈ ਵੀ, ਪਹਿਲੀ ਗੱਲ ਆ ਮਾਲ ਹੀ ਨਹੀਂ ਮਿਲਣਾ, ਸ਼ਰਤੀਆ ਗੱਲ ਆ। ਜੇ ਕਿਸੇ ਨੂੰ ਮਾਲ ਮਿਲ ਜਾਵੇ, 1999 ਰੁਪਏ ਦਾ ਬੂਟ ਹੈ, 100% ਓਰੀਜਨਲ ਬੂਟ ਹੈ, ਇੰਡੀਅਨ ਬ੍ਰਾਂਡ ਹੈ। ਜਿੰਨੇ ਵੀ ਤੁਸੀਂ ਇੱਧਰ ਆਪਣਾ ਅੰਬਾਲੇ ਵੱਲ ਜਾਓਗੇ, ਸਾਰੇ ਹੀ ਹੋਰਡਿੰਗ ਆਹ ਮਾਲ ਦੇ ਲੱਗੇ ਨੇ। 1999 ਰੁਪਏ ਦਾ ਰੇਟ ਹੈ, ਸਿੱਧਾ ਔਰ ਸਿੱਧਾ 50% ਲੈਸ ਤੇ 1000 ਰੁਪਏ ਦਾ ਵਿਦ ਆਹ ਚੀਜ਼ ਦੇਖੋ, ਵਿਦ ਕੈਰੀ ਬੈਗ ਸਾਰਾ ਕੁਝ। 25-30 ਰੁਪਏ ਦਾ ਤਾਂ ਇਹਨੂੰ ਡੱਬਾ ਲੱਗਦਾ, 1000 ਰੁਪਏ ਦਾ ਮਿਲੂਗਾ। ਹੁਣ ਤੁਹਾਨੂੰ ਮੈਂ ਮਾਡਲ ਦਿਖਾਉਣਾ। ਆ ਲਓ, ਮਾਡਲ ਚੈੱਕ ਕਰਕੇ ਦੇਖੋ, ਐ ਨਿਸ਼ਾ ਹੋ ਜੂ। ਵਿੱਚ 200-250 ਰੁਪਏ ਦਾ ਪਤਾਵਾ, ਸਿਰਫ 1000 ਰੁਪਏ ਦੀ ਰੇਂਜ 'ਚ। ਜੋੜੇ ਸਿਰਫ ਇੱਕ ਜਾਂ ਵੀਰੇ ਦੋ ਮਿਲਣਗੇ, ਜੋੜੇ ਵੱਧ ਇਕੱਠੇ ਦੁਕਾਨਦਾਰਾਂ ਨੂੰ ਨਹੀਂ ਮਿਲਣੇ, ਉਹ ਸਾਨੂੰ ਬੁੱਕ ਕਰਾਉਣਗੇ ਤਾਂ ਮਿਲਣਗੇ। ਇਹ ਸਾਡੇ ਸਾਰੇ ਗਾਹਕਾਂ ਲਈ ਹੈ। ਬੂਟ ਚੈੱਕ ਕਰਕੇ ਦੇਖੋ, 4 ਮਹੀਨੇ ਦੀ ਗਾਰੰਟੀ ਵੀ ਹੈ। 1000 ਰੁਪਏ ਦੀ ਰੇਂਜ ਦੇ ਵਿੱਚ, 2000 ਰੁਪਏ MRP, ਸਿਰਫ 1000 ਰੁਪਏ ਦੀ ਰੇਂਜ ਦੇ ਵਿੱਚ। ਹੁਣ ਤਾਂ ਵੀਡੀਓ ਕਾਲੇ ਤੇਲ ਵਾਲੀਆਂ ਆਉਣਗੀਆਂ। ਆ ਲਓ, ਮੈਂ ਕਿਹਾ ਚੱਲ ਮੈਂ ਦੋ ਵਾਰ ਕਾਫੀ ਪੀ, ਦੇਖ ਲਓ ਤੁਸੀਂ ਆਪੇ। 1000 ਰੁਪਏ ਦੀ ਰੇਂਜ ਦੇ ਵਿੱਚ ਲੱਗੂ, ਜਮਾਂ ਹੀ ਸੌਫਟ ਆ। ਲਓ, ਜਮਾਂ ਹੀ, ਆ ਲਓ, ਆ ਲਓ, ਪੂਰਾ ਸੌਫਟ ਮੈਮਰੀ ਸੋਲ ਪਤਾਵਾ। ਇਹਦਾ ਮੈਂ ਜਮਾਂ ਹੀ ਕਰ ਦੂੰਗਾ ਇਹਦਾ ਤਾਂ ਮੈਂ ਆਪਰੇਸ਼ਨ। ਆ ਲਓ, ਦੇਖੋ ਪਤਾਵਾ, ਸਿਲਾਈ ਲੱਗੀ ਹੋਈ ਆ ਸਾਰੀ, ਤੁਸੀਂ ਦੇਖ ਲਓ।
ਲਓ ਜੀ, ਇੱਕ ਮਾਡਲ ਆ ਰਹਿ ਗਿਆ ਜੀ, ਆਹ ਗ੍ਰੇ ਕਲਰ ਦਾ। ਦੋ ਨੰਬਰ ਪਾਉਂਗਾ, ਜਿਹੜਾ ਲੈ ਗਿਆ ਲੈ ਗਿਆ ਮੇਰਾ ਭਰਾ, ਜਿਹੜਾ ਰਹਿ ਗਿਆ ਰਹਿ ਗਿਆ। ਬੂਟ ਪੂਰਾ ਕੰਫਰਟੇਬਲ ਹੋਊਗਾ ਜੀ। ਆ ਲਓ, ਅਸਲੀ ਨਾਈਟ੍ਰੋ ਐਜ ਸੋਲ ਆ, 2000 ਰੁਪਏ MRP ਆ, ਪੂਰਾ ਕੁਸ਼ਨ ਆ। ਜਿਵੇਂ ਮਰਜ਼ੀ ਹੁਣ ਤੁਸੀਂ ਆਪਣੇ ਘਰਦਿਆਂ ਨਾਲ ਘੁੰਮਣ ਜਾਣਾ ਗਰਮੀਆਂ 'ਚ, ਜਿਵੇਂ ਮਰਜ਼ੀ ਸਪੋਰਟ ਸ਼ੂ ਨਿੱਕਰਾਂ ਨਾਲ, ਬਰਮੂਡਾ ਨਾਲ, ਕੈਪਰੀਆਂ ਨਾਲ ਪਾਓ, ਧੱਕ ਪੈ ਜੂ ਪੂਰੀ। 2000 ਵਾਲਾ 1000 ਰੁਪਏ ਦੀ ਰੇਂਜ ਦੇ ਵਿੱਚ। ਆ ਲਓ, ਆ ਲਓ। ਹੁਣ ਮੈਂ ਨੰਬਰ ਬੋਲਣ ਲੱਗਿਆ, ਨੰਬਰਾਂ ਦਾ ਖਿਆਲ ਰੱਖਿਓ। 9407100050, 74344050, 9689600050। ਸਿਰਫ ਇਸ ਨੰਬਰਾਂ ਦੀ ਮੇਰੀ ਗਰੰਟੀ ਹੈ। ਜੇ ਕੋਈ ਸਾਡੇ ਨਾਲ ਮੀਟਿੰਗ ਕਰਨਾ ਚਾਹੁੰਦਾ, ਕੰਮ ਬਾਰੇ ਗੱਲ ਕਰਨਾ ਚਾਹੁੰਦਾ, ਸਾਡਾ ਦਫ਼ਤਰ ਹੈਗਾ ਸੀਡੀ ਮਾਲ ਦੋਰਾਹਾ, ਟਾਈਮਿੰਗ ਸਵੇਰੇ 11 ਤੋਂ 6, ਨੰਬਰ ਹੈਗਾ 87584050। ਪਰ ਮੇਰਾ ਭਰਾ ਸਟਾਫ ਤੋਂ ਅਪਾਇੰਟਮੈਂਟ ਲੈ ਕੇ ਆਇਓ। ਆਹ ਦਿਖਾ ਦੇ ਜਾਨ ਸਾਰੇ, ਆ ਲਓ। ਸਾਰਾ 7000 MRP ਵਾਲਾ ਸਿਰਫ 1000 ਰੁਪਏ ਦੀ ਰੇਂਜ ਦੇ ਵਿੱਚ ਕਰਤਾ। ਬੂਟ ਦੀ ਪੂਰੀ ਗਰੰਟੀ ਹੈ, ਪੂਰਾ ਓਕੇ ਰਿਪੋਰਟ ਕੁਸ਼ਨ ਵਾਲਾ ਬੂਟ ਹੈ। ਇਮਾਨਦਾਰੀ ਨਾਲ ਕਹਿ ਦਿਓ ਚੀਜ਼ ਪਸੰਦ ਨਹੀਂ ਆਈ ਹੈਗੀ, ਤੁਹਾਨੂੰ ਜੋੜਾ, ਪੈਸੇ ਤੁਹਾਡੇ ਵਾਪਸ, ਸਮਾਨ ਸਾਡਾ। ਪਰ ਇੱਕ ਤੋਂ ਵੱਧ, ਦੋ ਤੋਂ ਵੱਧ ਜੋੜੇ ਨਹੀਂ ਵੀਰੇ ਮਿਲਣੇ। NXG 2000 ਵਾਲਾ ਸਿਰਫ 1000 ਰੁਪਏ ਦੇ, 1000 ਰੁਪਏ, 1000 ਰੁਪਏ ਕਰਤਾ। ਹੁਣ ਤਾਂ ਤੇਲ ਵਾਲੀਆਂ, ਕਾਲੇ ਤਿਲਾਂ ਵਾਲੀਆਂ ਵੀਡੀਓ ਆਉਣਗੀਆਂ। ਲਓ ਜੀ, ਹੁਣ ਅਗਲੀ ਡੀਲ ਤੁਹਾਨੂੰ ਆ ਥੋੜਾ ਜਿਹਾ ਝਮੱਕਾ ਦਿਖਾ ਦੇਣਾ, ਜਾਨੂੰ ਪਿੱਛੇ ਹੋ ਮਾੜਾ ਜਿਹਾ ਭਲਵਾਨ। ਆਹ ਦੇਖੋ, ਆਹ ਸੈਂਪਲ ਮੇਰੇ ਮੰਗਾਏ ਪਏ ਨੇ। ਬਸ ਹੁਣ ਜਿਹੜੇ 4000, 3500 ਨੂੰ ਵੇਚਦੇ ਨੇ, ਉਹ ਜਾਂ ਤਾਂ ਜਲਦੀ ਵੇਚ ਲੈਣ, ਨਹੀਂ ਤਾਂ ਅਸੀਂ ਫਿਰ ਇਹਦਾ ਵੀ ਮਾਲ ਚੱਪਲਾਂ ਵਾਲਾ ਰੇਟ ਕਰ ਦੇਣਾ। ਬਹੁਤ ਤੁਹਾਡਾ ਧੰਨਵਾਦ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।